ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ। ਜਿਸ ਤਰ੍ਹਾਂ ਤਿਥੀਆਂ ਬਦਲਦੀਆਂ ਨੇ, ਉਸੇ ਤਰ੍ਹਾਂ ਪਰਿਸਥਿਤੀਆਂ ਵੀ ਬਦਲਦੀਆਂ ਨੇ। ਜੇਕਰ ਦੁੱਖ ਹੈ ਤਾਂ ਸੁੱਖ ਵੀ ਹੈ, ਜੇਕਰ ਧੁੱਪ ਹੈ ਤਾਂ ਛਾਂ ਵੀ ਹੈ। ਦੇਖੋ ਕਿੰਨੀ ਜਲਦੀ ਜਿਹੜੇ ਦਿਨ ਨੇ ਉਹ ਚੇਂਜ ਹੋ ਰਹੇ ਨੇ। ਸਰਦੀ ਹੈ ਜਿਹੜੀ ਉਹ ਚਲੀ ਗਈ, ਹੁਣ ਬਸੰਤ ਪੰਚਮੀ ਜਿਹੜੀ ਹੈ, ਆਈ ਬਸੰਤ ਪਾਲਾ ਉਡੰਤ, ਤਾਂ ਠੰਡ ਹੈ ਜਿਹੜੀ ਚਲੀ ਗਈ। ਬਸੰਤ ਪੰਚਮੀ ਤੇ ਕੀ ਉਪਾਅ ਕਰ ਸਕਦੇ ਹਾਂ, ਕਿਉਂ ਬਸੰਤ ਪੰਚਮੀ ਦਾ ਇੰਨਾ ਮਹੱਤਵ ਹੈ, ਇਸ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਨਾਲ ਆਪਾਂ ਜਾਣਾਂਗੇ 23 ਜਨਵਰੀ 2026 ਦਿਨ ਸ਼ੁੱਕਰਵਾਰ ਦਾ ਰਾਸ਼ੀਫਲ। ਚੰਦਰ ਨੇ ਜੋ ਕੁੰਭ ਰਾਸ਼ੀ ਦੇ ਵਿੱਚ ਚੱਲ ਰਹੇ ਸੀ, ਹੁਣ ਜਾਣਗੇ ਮੀਨ ਰਾਸ਼ੀ ਦੇ ਵਿੱਚ। ਪਹਿਲਾਂ ਚੰਦਰ ਦਾ ਰਾਹੂ ਦੇ ਨਾਲ ਯੋਗ ਬਣਿਆ ਸੀ, ਹੁਣ ਬਣੇਗਾ ਚੰਦਰ ਦਾ ਸ਼ਨੀ ਦੇ ਨਾਲ ਯੋਗ। ਸ਼ਨੀ ਚੰਦਰ ਦਾ ਯੋਗ 12 ਰਾਸ਼ੀਆਂ ਤੇ ਕੀ ਪ੍ਰਭਾਵ ਪਵੇਗਾ, ਇਸ ਤੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਰਾਹੂ ਕਾਲ ਦੀ। ਰਾਹੂ ਕਾਲ ਰਹੇਗਾ 10:30 ਤੋਂ 12 ਤੱਕ ਦਾ ਟਾਈਮ ਹੈ ਜੋ ਰਾਹੂ ਕਾਲ ਦਾ ਰਹੇਗਾ, ਤੇ ਨਾਲ ਜੋ ਚੰਦਰਮਾ ਨੇ ਉਹ ਮੀਨ ਰਾਸ਼ੀ ਦੇ ਵਿੱਚ ਰਹਿਣਗੇ। ਗੱਲ ਕਰਦੇ ਹਾਂ ਆਪਾਂ ਬਸੰਤ ਪੰਚਮੀ ਦੀ। ਬਸੰਤ ਪੰਚਮੀ ਨੂੰ ਇੰਨਾ ਕਿਉਂ ਮਹੱਤਵ ਦਿੱਤਾ ਜਾਂਦਾ ਹੈ? ਬਸੰਤ ਪੰਚਮੀ ਹੈ ਜੋ ਮਾਂ ਸਰਸਵਤੀ ਦੀ ਖਾਸ ਪੂਜਾ ਇਸ ਦਿਨ ਕੀਤੀ ਜਾਂਦੀ ਹੈ। ਮਾਂ ਸਰਸਵਤੀ ਨੂੰ ਵਿੱਦਿਆ, ਬੁੱਧੀ, ਕਲਾ, ਗਿਆਨ ਦੀ ਦੇਵੀ ਮੰਨਿਆ ਜਾਂਦਾ ਹੈ। ਵੈਸੇ ਵੀ ਆਪਾਂ ਕਹਿੰਦੇ ਹਾਂ ਕਿ ਮਾਂ ਸਰਸਵਤੀ ਦਿਨ ਦੇ ਵਿੱਚ ਇੱਕ ਵਾਰ ਆਪਣੀ ਜ਼ੁਬਾਨ ਤੇ ਜ਼ਰੂਰ ਬਿਰਾਜਮਾਨ ਹੁੰਦੀ ਹੈ। ਤਾਂ ਬੋਲਣਾ ਆਪਾਂ ਨੂੰ ਇਸੇ ਲਈ ਚੰਗਾ ਚੰਗਾ ਬੋਲਣਾ ਚਾਹੀਦਾ ਤਾਂ ਕਿ ਚੰਗਾ ਚੰਗਾ ਹੋਵੇ। ਜੋ ਰਾਈਟਰ ਨੇ, ਲੇਖਕ ਨੇ ਤੇ ਨਾਲ ਜੋ ਕਲਾਕਾਰ ਨੇ ਤੇ ਜੋ ਪੜ੍ਹਾਈ ਕਰਦੇ ਨੇ ਤੇ ਨਾਲ ਜੋ ਸਪੀਚ ਦਿੰਦੇ ਨੇ, ਹੈ ਨਾ, ਸਪੀਕਰ ਨੇ, ਉਹਨਾਂ ਲਈ ਜੋ ਇਹ ਦਿਨ ਹੈ ਬਹੁਤ ਸ਼ੁਭ ਹੈ। ਤਾਂ ਇਸ ਦਿਨ ਤੇ ਕੀਤੀ ਗਈ ਪੂਜਾ ਮਾਂ ਸਰਸਵਤੀ ਦੀ ਜ਼ਿਆਦਾ ਜਿਹੜੀ ਹੈ ਉਹ ਲਾਭਕਾਰ ਹੁੰਦੀ ਹੈ। ਬਸੰਤ ਪੰਚਮੀ ਨੂੰ ਮਾਂ ਸਰਸਵਤੀ ਦੀ ਪੂਜਾ ਕਰਨੀ ਬਹੁਤ ਸ਼ੁਭ ਮੰਨੀ ਜਾਂਦੀ ਹੈ। ਪੀਲੇ ਕਲਰ ਦੇ ਫੁੱਲ ਚੜ੍ਹਾ ਸਕਦੇ ਹਾਂ, ਪੀਲੇ ਕਲਰ ਦੇ ਚਾਵਲ ਬਣਾਉਣੇ ਇਸ ਦਿਨ ਸ਼ੁਭ ਮੰਨੇ ਜਾਂਦੇ ਨੇ। ਪੀਲੇ ਕਲਰ ਦੇ ਚਾਵਲ ਬਣਾ ਕੇ ਮਾਂ ਸਰਸਵਤੀ ਨੂੰ ਜਿਹੜਾ ਭੋਗ ਲਾਇਆ ਜਾਂਦਾ ਹੈ ਤੇ ਪੀਲੇ ਕਲਰ ਪਾਉਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਜਿਨ੍ਹਾਂ ਬੱਚਿਆਂ ਨੂੰ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਛੋਟੇ ਬੱਚਿਆਂ ਨੂੰ, ਤਾਂ ਉਹਨਾਂ ਦੇ ਲਈ ਵੀ ਇਹ ਦਿਨ ਜੋ ਪੂਜਾ ਕਰ ਸਕਦੇ ਨੇ ਮਾਂ ਸਰਸਵਤੀ ਦੇ, ਕੋਈ ਨਾ ਕੋਈ ਪੁੰਨਦਾਨ ਕਰ ਸਕਦੇ ਨੇ। ਜੋ ਛੋਟੇ ਬੱਚੇ ਨੇ ਜਿਨ੍ਹਾਂ ਨੇ ਹਜੇ ਲਿਖਣਾ ਸਟਾਰਟ ਨਹੀਂ ਕਰਿਆ, ਤਾਂ ਜੇਕਰ ਇਸ ਦਿਨ ਕੋਈ ਵੀ ਸ਼ਬਦ ਉਹਨਾਂ ਦਾ ਮਾਤਾ ਪਿਤਾ ਹੱਥ ਫੜਾ ਕੇ ਕੋਈ ਸ਼ਬਦ ਦੀ ਸ਼ੁਰੂਆਤ ਕਰਵਾਉਣੀ ਹੈ, ਤਾਂ ਤੁਸੀਂ ਇਹ ਦਿਨ ਵਧੀਆ ਕੋਈ ਵੀ ਪੈਨ ਪੈਨਸਲ ਬੱਚੇ ਦੇ ਹੱਥ ਦੇ ਵਿੱਚ ਕਲਮ ਦੇਣੀ ਬਹੁਤ ਜ਼ਿਆਦਾ ਸ਼ੁਭ ਮੰਨੀ ਜਾਂਦੀ ਹੈ। ਜੇਕਰ ਤੁਸੀਂ ਵਪਾਰੀ ਹੋ, ਵਪਾਰ ਕਰ ਰਹੇ ਹੋ, ਤਾਂ ਤੁਸੀਂ ਇਸ ਦਿਨ ਕਿਤੇ ਨਾ ਕਿਤੇ ਜਿਹੜਾ ਪੌਦਾ ਕੋਈ ਲਗਾ ਸਕਦੇ ਹੋ, ਕਿਉਂਕਿ ਪੂਰੀ ਸਰਦੀ ਹੈ ਜਿਹੜਾ ਉਹਨਾਂ ਦਾ ਵਾਧਾ ਵਿਕਾਸ ਰੁਕਿਆ ਹੋਇਆ ਸੀ ਤੇ ਹੁਣ ਜੋ ਫੁੱਲ ਨੇ, ਫਲ ਨੇ, ਦੁਬਾਰਾ ਲੱਗਣੇ ਸਟਾਰਟ ਹੋਣਗੇ। ਇਸੇ ਲਈ ਬਸੰਤ ਪੰਚਮੀ ਨੂੰ ਬਹੁਤ ਜ਼ਿਆਦਾ ਮਹੱਤਵ ਦਿੱਤਾ ਜਾਂਦਾ। ਤੁਸੀਂ ਦਾਨ ਕਰਨਾ ਚਾਹੁੰਦੇ ਹੋ, ਤੁਹਾਨੂੰ ਪਰਮਾਤਮਾ ਨੇ ਇਸ ਕਾਬਲ ਬਣਾਇਆ ਹੋਇਆ ਕਿ ਤੁਸੀਂ ਦਾਨ ਕਰ ਸਕਦੇ ਹੋ, ਤਾਂ ਤੁਸੀਂ ਸਟੇਸ਼ਨਰੀ ਦਾ ਦਾਨ ਕਰਨਾ, ਮਤਲਬ ਬੱਚਿਆਂ ਦੀ ਪੜ੍ਹਾਈ ਦੇ ਲਈ ਦਾਨ ਕਰਨਾ ਲੋੜਵੰਦਾਂ ਨੂੰ ਬਹੁਤ ਜ਼ਿਆਦਾ ਸ਼ੁਭ ਹੈ। ਤੇ ਦੂਸਰਾ ਤੁਸੀਂ ਪੌਦਿਆਂ ਦਾ ਵੀ ਦਾਨ ਕਰ ਸਕਦੇ ਹੋ।
ਹੁਣ ਆਪਾਂ ਗੱਲ ਕਰਦੇ ਹਾਂ 12 ਰਾਸ਼ੀਆਂ ਦੇ ਰਾਸ਼ੀਫਲ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸ਼ਨੀ ਚੰਦਰ ਦੇ ਵਿਸ਼ ਯੋਗ ਬਾਰੇ। ਦੇਖੋ, ਚੰਦਰਮਾ ਦੀ ਯੁਤੀ ਸਿਰਫ ਗੁਰੂ ਦੇ ਨਾਲ ਵਧੀਆ ਮੰਨੀ ਜਾਂਦੀ ਹੈ। ਚੰਦਰਮਾ ਇਕੱਲਾ ਹੋਵੇ ਜਾਂ ਗੁਰੂ ਦੇ ਨਾਲ ਹੋਵੇ, ਬਹੁਤ ਵਧੀਆ। ਬਾਕੀ ਸਟਾਰ ਦੇ ਨਾਲ ਚੰਦਰਮਾ, ਜੇਕਰ ਤੁਹਾਡਾ ਚੰਦਰਮਾ ਰਾਹੂ ਦੇ ਨਾਲ ਹੋਏਗਾ ਫਿਰ ਵੀ ਪ੍ਰੋਬਲਮ ਹੈ, ਜੇਕਰ ਸੂਰਜ ਦੇ ਨਾਲ ਹੋਏਗਾ ਫਿਰ ਵੀ ਨਹੀਂ ਵਧੀਆ ਮੰਨਿਆ ਜਾਂਦਾ, ਹਨਾ। ਜੇ ਕੇਤੂ ਨਾਲ ਹੋਏਗਾ ਫਿਰ ਵੀ ਚੰਦਰਮਾ, ਸ਼ਨੀ ਨਾਲ ਹੋਏਗਾ ਫਿਰ ਵੀ ਚੰਦਰਮਾ ਜਿਹੜਾ ਵਧੀਆ ਇਫੈਕਟ ਨਹੀਂ ਦਿੰਦਾ। ਚੰਦਰਮਾ ਦਾ ਗੁਰੂ ਦੇ ਨਾਲ ਹੋਣਾ ਜਾਂ ਚੰਦਰਮਾ ਦਾ ਇਕੱਲੇ ਹੋਣਾ। ਲੇਕਿਨ ਜੇ ਚੰਦਰਮਾ ਤੁਹਾਡੀ ਕੁੰਡਲੀ ਦੇ ਵਿੱਚ ਕਿਸੇ ਸਟਾਰ ਦੇ ਨਾਲ ਨਹੀਂ ਹੈ, ਇਕੱਲਾ ਹੈ, ਉਸ ਦੇ ਅਗਲੇ ਪਿਛਲੇ ਹਾਊਸ ਦੇ ਵਿੱਚ ਤੇ ਅਗਲੇ ਹਾਊਸ ਦੇ ਵਿੱਚ ਕੋਈ ਗ੍ਰਹਿ ਹੈ, ਤਾਂ ਚੰਦਰਮਾ ਤੁਹਾਡਾ ਕੁੰਡਲੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੈ। ਤਾਂ ਚੰਦਰਮਾ ਦੀ ਯੁਤੀ ਸਿਰਫ ਗੁਰੂ ਦੇ ਨਾਲ ਹੀ ਜ਼ਿਆਦਾ ਵਧੀਆ ਮੰਨੀ ਗਈ ਹੈ। ਜੋ ਦੂਸਰੇ ਸਟਾਰ ਚੰਦਰਮਾ ਦੇ ਨਾਲ ਬੈਠਦੇ ਨੇ ਤਾਂ ਚੰਦਰਮਾ ਜਿਹੜਾ 2.5 ਦਿਨ ਦੇ ਬਾਅਦ ਰਾਸ਼ੀ ਪਰਿਵਰਤਨ ਕਰ ਦਿੰਦਾ ਹੈ ਤੇ ਜ਼ਿਆਦਾ ਵਧੀਆ ਹੋਰ ਸਟਾਰ ਦੇ ਨਾਲ ਚੰਦਰਮਾ ਨਹੀਂ ਮੰਨਿਆ ਜਾਂਦਾ। ਚੰਦਰਮਾ ਪਾਣੀ ਦਾ ਕਾਰਕ ਹੈ ਨਾ, ਪਾਣੀ ਦੇ ਵਿੱਚ ਜੇਕਰ ਆਪਾਂ ਗੰਦੀਆਂ ਚੀਜ਼ਾਂ ਪਾਵਾਂਗੇ ਤਾਂ ਉਹ ਖਰਾਬ ਹੋ ਜਾਂਦਾ ਹੈ। ਉਸੇ ਤਰ੍ਹਾਂ ਚੰਦਰਮਾ ਦੇ ਨਾਲ ਜਦੋਂ ਵੀ ਜਿਵੇਂ ਸ਼ਨੀ ਬੈਠਦਾ ਤਾਂ ਉਹ ਵਿਸ਼ ਯੋਗ ਬਣ ਜਾਂਦਾ ਹੈ। ਇਸ ਤਰ੍ਹਾਂ ਦਾ ਇਨਸਾਨ ਦੀ ਜਿਹੜੀ ਹੈ ਬੁੱਧੀ ਕੰਮ ਘੱਟ ਕਰਦੀ ਹੈ ਤੇ ਨਾਲ ਇੱਕ ਟਾਈਮ ਤੇ ਦੋ ਤਿੰਨ ਕੰਮ ਕਰਦਾ ਹੈ, ਜਲਦੀ ਡਿਸੀਜਨ ਵਧੀਆ ਨਹੀਂ ਲੈ ਪਾਉਂਦਾ। ਦੋ ਤਿੰਨ ਕੰਮ ਕਰਨ ਦੇ ਨਾਲ ਜਦੋਂ ਇੱਕ ਟਾਈਮ ਤੇ ਕਰਦਾ ਤਾਂ ਉਸਦਾ ਕੋਈ ਵੀ ਕੰਮ ਹੈ ਜਿਹੜਾ ਸਹੀ ਨਹੀਂ ਜਾਂਦਾ ਤੇ ਮਾਨਸਿਕ ਤੌਰ ਤੇ ਉਸ ਨੂੰ ਪਰੇਸ਼ਾਨੀਆਂ ਰਹਿੰਦੀਆਂ ਨੇ। ਸਭ ਤੋਂ ਪਹਿਲਾਂ ਐਰਿਸ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਚੌਥੇ ਹਾਊਸ ਦਾ ਮਾਲਕ ਚੰਦਰਮਾ ਚਲਾ ਗਿਆ 12ਵੇਂ ਹਾਊਸ ਦੇ ਵਿੱਚ ਤੇ ਨਾਲ ਸ਼ਨੀ ਦੀ ਯੁਤੀ ਬਣੀ ਹੈ। ਦੇਖੋ, ਸੁੱਖਾਂ ਦੇ ਲਈ ਕੀਤੇ ਹੋਏ ਯਤਨ ਤੁਹਾਨੂੰ ਜ਼ਿਆਦਾ ਲਾਭ ਨਹੀਂ ਦੇਣਗੇ। ਹਸਪੀਟਲ ਦੇ ਵਿੱਚ ਤੁਹਾਡੇ ਚੱਕਰ ਲੱਗ ਸਕਦੇ ਨੇ, ਕਿਤੇ ਨਾ ਕਿਤੇ ਖਰਚ ਹੋ ਸਕਦਾ ਤੁਹਾਡਾ। ਤਾਂ ਤੁਸੀਂ ਇਸ ਦੇ ਲਈ ਕੀ ਕਰੋ, ਕਿਸੇ ਲੋੜਵੰਦ ਨੂੰ ਤੁਸੀਂ ਮੈਡੀਸਨ ਦੇ ਸਕਦੇ ਹੋ ਤੇ ਮੱਥੇ ਤੇ ਸਵੇਰੇ ਤੋਂ ਦੁੱਧ ਦਾ ਤਿਲਕ ਲਾ ਸਕਦੇ ਹੋ ਤਾਂ ਕਿ ਚੰਦਰਮਾ 12ਵੇਂ ਬੈਠਾ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਾ ਦੇਵੇ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਥਰਡ ਹਾਊਸ ਦਾ ਮਾਲਕ, ਪਰਾਕਰਮ ਦਾ ਮਾਲਕ ਚਲਾ ਗਿਆ 11ਵੇਂ ਹਾਊਸ ਦੇ ਵਿੱਚ। ਤੁਹਾਡੀ ਹਿੰਮਤ ਦੇ ਨਾਲ ਕੀਤਾ ਗਿਆ ਕੋਈ ਵੀ ਕੰਮ ਤੁਹਾਨੂੰ ਲਾਭ ਦਵਾ ਸਕਦਾ ਹੈ। ਸ਼ਨੀ ਦੇ ਨਾਲ ਚੰਦਰਮਾ ਥੋੜਾ ਮਾਨਸਿਕ ਤੌਰ ਤੇ ਪਰੇਸ਼ਾਨੀ ਹੋ ਸਕਦੀ ਹੈ, ਲੇਕਿਨ ਜੋ ਚੰਦਰਮਾ ਤੁਹਾਡੇ ਇਨਕਮ ਹਾਊਸ ਦੇ ਵਿੱਚ ਹੋਣ ਕਾਰਨ ਇਨਕਮ ਤੁਹਾਨੂੰ, ਜੇਕਰ ਤੁਸੀਂ ਡੇਲੀ ਇਨਕਮ ਦਾ ਕੰਮ ਕਰਦੇ ਹੋ ਤਾਂ ਇਨਕਮ ਤੁਹਾਨੂੰ ਹੋ ਸਕਦੀ ਹੈ, ਰੁਕਿਆ ਹੋਇਆ ਪੈਸਾ ਕਿਤੋਂ ਵੀ ਤੁਹਾਨੂੰ ਆ ਸਕਦਾ ਹੈ। ਤੁਸੀਂ ਕੀ ਕਰਨਾ ਹੈ, ਮਿਸ਼ਰੀ ਧਾਰਮਿਕ ਸਥਾਨ ਤੇ ਦੇ ਸਕਦੇ ਹੋ ਜਾਂ ਕਿਸੇ ਵੀ ਕੰਮ ਦੀ ਸ਼ੁਰੂਆਤ ਕਰਦੇ ਹੋ ਤਾਂ ਦਹੀਂ ਦੇ ਵਿੱਚ ਸ਼ੱਕਰ ਪਾ ਕੇ ਖਾ ਕੇ ਤੁਸੀਂ ਘਰ ਤੋਂ ਜਾ ਸਕਦੇ। ਜੈਮਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ 10ਵੇਂ ਹਾਊਸ ਦੇ ਵਿੱਚ ਬਣੇਗੀ ਸ਼ਨੀ ਚੰਦਰ ਦੀ ਯੁਤੀ। ਕੰਮਕਾਰ ਦੇ ਸੰਬੰਧੀ ਤੁਹਾਨੂੰ ਪ੍ਰੋਬਲਮ ਆ ਸਕਦੀਆਂ ਨੇ ਕਿਉਂਕਿ ਪਹਿਲਾਂ ਤੋਂ ਤੁਹਾਡੇ ਲਗਨ ਦਾ ਮਾਲਕ ਹੈ, ਉਹ ਵੀ 8ਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ। ਤੁਸੀਂ ਬਸੰਤ ਪੰਚਮੀ ਵਾਲੇ ਦਿਨ ਖਾਸ ਤੌਰ ਤੇ ਕਿਸੇ ਵੀ ਸਾਂਝੀ ਜਗ੍ਹਾ ਤੇ ਇੱਕ ਪੌਦਾ ਜ਼ਰੂਰ ਲਾਉਣਾ ਹੈ ਤਾਂ ਕਿ 8ਵੇਂ ਬੈਠਾ ਬੁੱਧ ਤੁਹਾਨੂੰ ਜ਼ਿਆਦਾ ਪਰੇਸ਼ਾਨੀ ਨਾ ਦੇਵੇ। ਤੇ ਮਾਂ ਸਰਸਵਤੀ ਦੀ ਪੂਜਾ ਆਰਾਧਨਾ ਕਰਨੀ ਤੇ ਕਿਸੇ ਨੂੰ ਲੋੜਵੰਦ ਨੂੰ ਸਟੇਸ਼ਨਰੀ ਦਾ ਸਮਾਨ ਦੇਣਾ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਸ਼ੁਭ ਹੈ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ 8ਵੇਂ ਹਾਊਸ ਦੇ ਵਿੱਚੋਂ ਨਿਕਲ ਕੇ ਚੰਦਰਮਾ ਚਲਾ ਗਿਆ 9ਵੇਂ ਹਾਊਸ ਦੇ ਵਿੱਚ, ਤੁਹਾਡੇ ਲਗਨ ਦਾ ਮਾਲਕ। ਚਲੋ, ਤੁਹਾਡੇ ਲਈ ਬੈਸਟ ਹੈ ਚੰਦਰਮਾ 9ਵੇਂ ਹਾਊਸ ਦੇ ਵਿੱਚ ਜਾਣਾ, ਲੇਕਿਨ ਸ਼ਨੀ ਦੇ ਨਾਲ ਜਿਹੜੀ ਚੰਦਰ ਦੀ ਯੁਤੀ ਬਣੀ ਹੋਈ ਹੈ, ਵਿਸ਼ ਯੋਗ ਬਣਿਆ ਹੋਇਆ। ਤੁਸੀਂ ਕੀ ਕਰਨਾ ਹੈ, ਇਸ਼ਨਾਨ ਵਾਲੇ ਪਾਣੀ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਪਾ ਕੇ ਤੁਸੀਂ ਇਸ਼ਨਾਨ ਕਰ ਸਕਦੇ ਹੋ, ਕਿਉਂਕਿ ਨੌਵਾਂ ਹਾਊਸ ਹੈ ਜੋ ਗੁਰੂ ਦਾ ਹਾਊਸ ਹੈ। ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਰਿਲੈਕਸ ਮਿਲੇਗੀ। ਮੱਥੇ ਤੇ ਦੁੱਧ ਦਾ ਤਿਲਕ ਲਾਉਣ ਦੇ ਨਾਲ ਵੀ ਤੁਹਾਨੂੰ ਕਾਫੀ ਜ਼ਿਆਦਾ ਰਿਲੈਕਸ ਮਿਲੇਗੀ। ਨੌਵੇਂ ਬੈਠਾ ਚੰਦਰ ਤੁਹਾਨੂੰ ਲਾਭ ਹੈ ਜਿਹੜਾ ਉਹ ਦੇਵੇਗਾ। ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ 12ਵੇਂ ਹਾਊਸ ਦਾ ਮਾਲਕ ਹੈ ਚੰਦਰਮਾ ਤੇ ਚਲਾ ਗਿਆ 8ਵੇਂ ਹਾਊਸ ਦੇ ਵਿੱਚ। 8ਵੇਂ ਹਾਊਸ ਦੇ ਵਿੱਚ ਸ਼ਨੀ ਚੰਦਰ ਦੀ ਯੁਤੀ ਬਣੀ ਹੈ। ਪਹਿਲਾਂ ਤੋਂ ਤੁਹਾਡੇ ਲਗਨ ਦਾ ਮਾਲਕ ਹੈ, ਉਹ ਵੀ ਸ਼ਨੀ ਦੇ ਘਰ ਦੇ ਵਿੱਚ ਹੈ, ਜੋ ਕਿ ਜ਼ਿਆਦਾ ਬੈਸਟ ਨਹੀਂ ਹੈ, ਤੇ 6ਵੇਂ ਹਾਊਸ ਦੇ ਵਿੱਚ ਚੱਲ ਰਿਹਾ। ਤੁਹਾਡੇ ਲਈ ਜਲਦੀ ਉੱਠਣਾ, ਸਵੇਰੇ ਸੈਰ ਕਰਨੀ ਜ਼ਰੂਰੀ ਹੈ। ਤੇ ਦੂਸਰਾ, ਚੰਦਰਮਾ ਨੂੰ ਸਟਰੋਂਗ ਕਰਨ ਲਈ ਹਰ ਕੰਮ ਪਾਣੀ ਪੀ ਕੇ ਕਰੋ। ਤੇ ਤੁਸੀਂ ਚਿੱਟੀ ਚੀਜ਼ ਕਿਸੇ ਧਾਰਮਿਕ ਸਥਾਨ ਤੇ ਦੇ ਸਕਦੇ ਹੋ, ਦੁੱਧ ਦਾ ਦਾਨ ਵੀ ਕਰ ਸਕਦੇ ਹੋ ਤੁਸੀਂ ਤੇ ਚਾਵਲ ਦਾ ਦਾਨ ਵੀ ਕਰ ਸਕਦੇ ਹੋ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ 7ਵੇਂ ਹਾਊਸ ਦੇ ਵਿੱਚ ਬਣੇਗੀ ਸ਼ਨੀ ਚੰਦਰ ਦੀ ਯੁਤੀ। ਤੁਹਾਡੇ ਜੋ 11ਵੇਂ ਹਾਊਸ ਦਾ ਮਾਲਕ ਹੈ ਚੰਦਰਮਾ ਚਲਾ ਗਿਆ 7ਵੇਂ ਹਾਊਸ ਦੇ ਵਿੱਚ ਤੇ ਤੁਹਾਡੇ ਲਗਨ ਦਾ ਮਾਲਕ 5ਵੇਂ ਹਾਊਸ ਦੇ ਵਿੱਚ ਚੱਲ ਰਿਹਾ, ਜੋ ਕਿ ਬਹੁਤ ਵਧੀਆ ਹੈ। ਵੱਡਿਆਂ ਦੀ ਸਲਾਹ ਦੇ ਨਾਲ ਕੰਮ ਕਰੋ। ਤੇ ਦੂਸਰਾ, ਤੁਸੀਂ ਜੇਕਰ ਕੋਈ ਪੇਪਰ ਵਰਕ ਕਰਨਾ ਹੈ ਤਾਂ ਤੁਸੀਂ ਸੋਚ ਸਮਝ ਕੇ ਕਰੋ, ਕਿਉਂਕਿ ਸੱਤਵੇਂ ਚੰਦਰ ਇੱਥੇ ਤੁਹਾਨੂੰ ਪ੍ਰੋਬਲਮ ਨਾ ਕਰੇ। ਤੁਸੀਂ ਹਰ ਕੰਮ ਜੇਕਰ ਸਲਾਹ ਨਾਲ ਕਰਦੇ ਹੋ ਵੱਡਿਆਂ ਦੀ ਨਾਲ ਤਾਂ ਤੁਸੀਂ ਸਕਸੈਸ ਕਰ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ 6ਵੇਂ ਹਾਊਸ ਦੇ ਵਿੱਚ ਹੈ ਜੋ ਸ਼ਨੀ ਚੰਦਰ ਦੀ ਯੁੱਤੀ ਬਣੇਗੀ। 10ਵੇਂ ਹਾਊਸ ਦਾ ਮਾਲਕ ਹੈ ਤੁਹਾਡਾ ਚੰਦਰਮਾ, ਕਰਮ ਸਥਾਨ ਦਾ ਮਾਲਕ ਚਲਾ ਗਿਆ 6ਵੇਂ ਹਾਊਸ ਦੇ ਵਿੱਚ। ਇਸ ਤਰ੍ਹਾਂ ਲੱਗੇਗਾ ਕਿ ਬਣਦੇ ਬਣਦੇ ਕੰਮ ਸਾਡੇ ਜਿਹੜੇ ਨੇ ਰੁਕ ਰਹੇ ਨੇ। ਜੇਕਰ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕੋਈ ਕੰਮਾਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਚਲਦੇ ਪਾਣੀ ਦੇ ਵਿੱਚ ਚਾਵਲ ਦਾ ਜਿਹੜਾ ਜਲ ਪ੍ਰਵਾਹ ਕਰ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਜਿਹੜਾ ਛੇਵੇਂ ਬੈਠਾ ਚੰਦਰਮਾ ਜ਼ਿਆਦਾ ਪ੍ਰਭਾਵਿਤ ਨਹੀਂ ਕਰੇਗਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਨੌਵੇਂ ਹਾਊਸ ਦਾ ਮਾਲਕ ਚੰਦਰਮਾ ਚਲਾ ਗਿਆ ਪੰਜਵੇਂ ਹਾਊਸ ਦੇ ਵਿੱਚ। ਵੈਸੇ ਤਾਂ ਬਹੁਤ ਵਧੀਆ, ਤੁਹਾਡੇ ਲਗਨ ਦਾ ਵੀ ਮਿੱਤਰ ਹੈ, ਲੇਕਿਨ ਸ਼ਨੀ ਦੇ ਨਾਲ ਹੋਣ ਕਾਰਨ ਪ੍ਰੋਬਲਮ ਦੇ ਸਕਦਾ ਹੈ। ਇਸ ਦੇ ਲਈ ਤੁਸੀਂ ਕਿਸੇ ਵੀ ਲੋੜਵੰਦ ਦੀ ਜੇਕਰ ਸੇਵਾ ਕਰਦੇ ਹੋ ਜਾਂ ਕੋਈ ਲੋੜਵੰਦ ਦੀ ਤੁਸੀਂ ਕੋਈ ਜ਼ਰੂਰਤ ਪੂਰੀ ਕਰਦੇ ਹੋ ਤਾਂ ਇਸ ਦੇ ਨਾਲ ਪੰਜਵੇਂ ਬੈਠਾ ਤੁਹਾਡਾ ਸ਼ਨੀ ਚੰਦਰ ਦੀ ਯੁੱਤੀ ਜੋ ਪੰਜਵੇਂ ਹਾਊਸ ਦੇ ਵਿੱਚ ਬਣੀ ਹੈ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਕਰੇਗੀ ਤੇ ਚੰਦਰਮਾ ਤੁਹਾਨੂੰ ਲਾਭ ਦੇਵੇਗਾ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਚੌਥੇ ਹਾਊਸ ਦੇ ਵਿੱਚ ਚੰਦਰਮਾ, ਚੌਥੇ ਹਾਊਸ ਦੇ ਵਿੱਚ ਚੰਦਰਮਾ ਹਮੇਸ਼ਾ ਹੀ ਸ਼ੁਭ ਫਲ ਦਿੰਦਾ ਹੈ, ਲੇਕਿਨ ਸ਼ਨੀ ਦੇ ਨਾਲ ਹੋਣ ਕਾਰਨ ਚੰਦਰਮਾ ਜਿਹੜਾ ਉਹਨੇ ਸ਼ੁਭ ਪ੍ਰਭਾਵ ਨਹੀਂ ਦੇਵੇਗਾ। ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਕੱਚੀ ਲੱਸੀ ਬਣਾ ਕੇ ਤੇ ਵਿੱਚ ਤੁਸੀਂ ਕਾਲੇ ਤਿਲ ਪਾ ਕੇ ਸ਼ਿਵਲਿੰਗ ਅਭਿਸ਼ੇਕ ਕਰੋ, ਸ਼ਿਵਲਿੰਗ ਤੇ ਪਾ ਸਕਦੇ ਹੋ। ਇਸ ਦੇ ਨਾਲ ਚੌਥੇ ਬੈਠਾ ਚੰਦਰਮਾ ਤੁਹਾਨੂੰ ਸ਼ੁਭ ਰਿਜ਼ਲਟ ਦੇਵੇਗਾ ਤੇ ਸ਼ਨੀ ਹੈ ਜਿਹੜਾ ਉਹ ਚੰਦਰਮਾ ਨੂੰ ਜ਼ਿਆਦਾ ਪ੍ਰਭਾਵਿਤ ਨਹੀਂ ਕਰੇਗਾ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦਾ ਸੱਤਵੇਂ ਹਾਊਸ ਦਾ ਮਾਲਕ ਹੈ ਚੰਦਰਮਾ ਤੇ ਚਲਾ ਗਿਆ ਤੀਸਰੇ ਹਾਊਸ ਦੇ ਵਿੱਚ। ਤੁਹਾਡੇ ਲਗਨ ਦੇ ਮਾਲਕ ਸ਼ਨੀ ਦੇ ਨਾਲ ਯੁੱਤੀ ਹੋਈ। ਤੁਹਾਡੇ ਲਗਨ ਦੇ ਵਿੱਚ ਪਹਿਲਾਂ ਤੋਂ ਜਿਹੜਾ ਮੰਗਲ ਹੈ ਉਹ ਉੱਚ ਦਾ ਚੱਲ ਰਿਹਾ ਹੈ, ਤਾਂ ਤੁਹਾਡੇ ਕੰਮਕਾਰ ਦੇ ਵਿੱਚ ਤਾਂ ਵਾਧਾ ਹੋ ਰਿਹਾ, ਪਰਾਕਰਮ ਦੇ ਵਿੱਚ ਵੀ ਵਾਧਾ ਹੋ ਰਿਹਾ। ਥਰਡ ਹਾਊਸ ਦਾ ਚੰਦਰਮਾ ਤੁਹਾਨੂੰ ਜ਼ਿਆਦਾ ਪਰੇਸ਼ਾਨ ਨਾ ਕਰੇ ਤਾਂ ਤੁਸੀਂ ਜੋ ਕੋਈ ਨਵਾਂ ਕੰਮ ਕਰਨਾ ਹੈ, ਕੋਈ ਫੈਸਲਾ ਲੈਣਾ, ਤਾਂ ਤੁਸੀਂ ਆਪਣੇ ਪਾਰਟਨਰ ਦੀ ਸਲਾਹ ਨਾਲ ਲਓਗੇ ਤਾਂ ਤੀਸਰੇ ਬੈਠਾ ਚੰਦਰਮਾ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਕਰੇਗਾ।
ਐਰੀਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਸੈਕੰਡ ਹਾਊਸ ਦੇ ਵਿੱਚ ਚੰਦਰਮਾ ਚਲਾ ਗਿਆ। ਕਿਤੋਂ ਨਾ ਕਿਤੋਂ ਰੁਕਿਆ ਧਨ ਤੁਹਾਨੂੰ ਮਿਲ ਸਕਦਾ ਹੈ, ਪੈਸੇ ਦੀ ਫਲੋ ਵਧੀਆ ਹੋ ਸਕਦੀ ਹੈ, ਕਿਉਂਕਿ ਦੂਸਰੇ ਬੈਠ ਕੇ ਚੰਦਰਮਾ ਜਿਹੜਾ ਉੱਚ ਦਾ ਹੋ ਜਾਂਦਾ ਹੈ। ਲੇਕਿਨ ਸ਼ਨੀ ਦੇ ਨਾਲ ਯੁਤੀ ਹੈ। ਸ਼ਨੀ ਤੁਹਾਡੇ ਜੋ ਹੈ ਲਗਨ ਦਾ ਮਾਲਕ ਹੈ, ਤਾਂ ਸ਼ਨੀ ਚੰਦਰ ਨੂੰ ਜ਼ਿਆਦਾ ਇੱਥੇ ਪ੍ਰੋਬਲਮ ਨਹੀਂ ਕਰੇਗਾ, ਕਿਉਂਕਿ ਤੁਹਾਡਾ ਮਿੱਤਰ ਗ੍ਰਹਿ ਹੈ ਸ਼ਨੀ। ਤਾਂ ਚੰਦਰਮਾ ਤੁਹਾਨੂੰ ਹੋਰ ਸਪੋਰਟ ਕਰੇ, ਇਸ ਦੇ ਲਈ ਤੁਸੀਂ ਦੁੱਧ ਦਾ ਤਿਲਕ ਲਗਾ ਸਕਦੇ ਹੋ ਤੇ ਹਰ ਕੰਮ ਮਾਤਾ ਦੀ ਸਲਾਹ ਨਾਲ ਕਰ ਸਕਦੇ ਹੋ, ਤਾਂ ਕਿ ਦੂਸਰੇ ਬੈਠਾ ਚੰਦਰਮਾ ਤੁਹਾਨੂੰ ਜ਼ਿਆਦਾ ਸ਼ੁਭ ਲਾਭ ਦੇਵੇ। ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਗਨ ਦੇ ਵਿੱਚ ਬਣੇਗੀ ਸ਼ਨੀ ਚੰਦਰ ਦੀ ਯੁਤੀ। ਵੈਸੇ ਜੋ ਚੰਦਰਮਾ ਤੁਹਾਡਾ ਮਿੱਤਰ ਗ੍ਰਹਿ ਹੈ, ਪੰਜਵੇਂ ਹਾਊਸ ਦਾ ਮਾਲਕ ਹੈ ਤੇ ਗੁਰੂ ਦੇ ਘਰ ਦੇ ਵਿੱਚ ਲਗਨ ਦੇ ਵਿੱਚ ਚੰਦਰਮਾ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਦੇ ਸਕਦਾ ਹੈ। ਇਸ ਨੂੰ ਹੋਰ ਵਧੀਆ ਕਰਨ ਦੇ ਲਈ, ਤਾਂ ਕਿ ਸ਼ਨੀ ਹੈ ਜਿਹੜਾ ਜ਼ਿਆਦਾ ਇਸ ਤੇ ਪ੍ਰਭਾਵ ਨਾ ਪਾਵੇ, ਤਾਂ ਤੁਸੀਂ ਕੀ ਕਰੋ, ਦੁੱਧ ਦੇ ਵਿੱਚ ਹਲਦੀ ਪਾ ਕੇ ਜੇਕਰ ਸੇਵਨ ਕਰਦੇ ਹੋ ਤਾਂ ਚੰਦਰਮਾ ਨੂੰ ਜਿਹੜੀ ਗੁਰੂ ਦੀ ਸਪੋਰਟ ਮਿਲੇਗੀ ਤੇ ਪੀਲੀ ਚੀਜ਼ ਵੀ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਦੇ ਸਕਦੇ ਹੋ। jyotish ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਇੱਕ ਸੋਹਣਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇਕਰ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।